ਤਸਵੀਰਾਂ ਤੁਹਾਨੂੰ ਲੁਧਿਆਣਾ ਦੀ ਸੰਧੂ ਕਲੋਨੀ ਗਲੀ ਨੰਬਰ ਸੱਤ ਦੀਆਂ ਦਿਖਾ ਰਹੇ ਹਾਂ। ਗਲੀ ਨੰਬਰ ਸੱਤ ਵਿੱਚ ਇੱਕ ਗੋਦਾਮ ਵਿੱਚ ਪਏ ਦੋ ਸਿਲੰਡਰ ਜੋ ਫਟ ਚੁੱਕੇ ਨੇ, ਇਲਾਕੇ ਦੇ ਲੋਕਾਂ ਵਿੱਚ ਦਹਿਸ਼ਤ ਦਾ ਮਾਹੌਲ ਬਣਿਆ। ਕਿਸ ਤਰ੍ਹਾਂ ਅੱਗ ਨੂੰ ਲੋਕ ਪਾਣੀ ਪਾ ਕੇ ਕਾਬੂ ਵਿੱਚ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਇੱਕ ਪਲਾਟ ਦੇ ਵਿੱਚ ਬਣੀ ਝੁੱਗੀ ਨੂੰ ਵੀ ਜੋ ਲੱਗੀ ਭਿਆਨਕ ਅੱਗ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਇਲਾਕੇ ਦੇ ਲੋਕਾਂ ਵਿੱਚ ਕਿਸ ਤਰ੍ਹਾਂ ਹਫੜਾ ਦਫੜੀ ਦਾ ਮਾਹੌਲ ਬਣ ਗਿਆ। ਪੱਤਰਕਾਰ ਅਮਨ ਤੱਗੜ ਤੇ ਰਣਦੀਪ ਕੌਰ ਦੀ ਇੱਕ ਖਾਸ ਰਿਪੋਰਟ।
एक मिनट, हाँ जी, कहाँ पे घर था?
ग- गली नंबर सात, सिंधु कॉलोनी, रोड, लुधियाना।
यहाँ पे ठीक है जी।
पूरा जल के ही वो वो पकड़ लिया, वो पूरा जल के ही फूटेगा। वो देखो, पानी डालते रहो नीचे आता है वो जल जल के। हाँ, इधर से मारो भैया, हाँ, इधर से मारो।
ਲੁਧਿਆਣਾ ਦੇ ਸੰਧੂ ਕਲੋਨੀ ਦੇ ਵਿੱਚ ਗਲੀ ਨੰਬਰ ਸੱਤ ਵਿੱਚ ਦੋ ਸਿਲੰਡਰ ਫਟਣ ਕਰਕੇ ਖੋਹ ਦੇ ਗੋਦਾਮ ਦੇ ਵਿੱਚ ਲੱਗੀ ਭਿਆਨਕ ਅੱਗ।
ये बगड़ वाला पकड़ लिया यार।